ਮਾਝੇ ਦੇ ਵਿੱਚ ਇੱਕ ਫਿਰ।
ਨਿੱਜੀ ਨਿੱਜੀ ਟਿੱਪਣੀਆਂ ਸ਼ੁਰੂ ਹੋ ਗਈਆਂ।
ਅਸਲ ਦੇ ਵਿੱਚ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਦੇਖੋ ਨਿੱਜੀ ਟਿੱਪਣੀਆਂ ਦੀ ਵੀ ਗੱਲ ਕਰਦੇ ਆਪਾਂ। ਗੱਲ ਇਹ ਆ ਕਿ ਮੈਂ ਜਦੋਂ ਦਾ ਹਲਕਾ ਇੰਚਾਰਜ ਲੱਗਾ ਨਾ, ਮੈਦਾਨ ਹੀ ਖਾਲੀ ਸੀ, ਸਵਾਦ ਜਿਹਾ ਨਹੀਂ ਆਉਂਦਾ। ਉਹ ਜਿੱਦਾਂ ਕਹਿ ਨਹੀਂ ਮੈਂ ਕੰਧਾਂ ਜਿਹਾ ਨਾ ਵੱਜਣ ਵਾਲੀ ਗੱਲ ਹੀ। ਹੁਣ ਸਵਾਦ ਆਉਣਾ। ਮੈਂ ਸਮਝਦਾ ਕਿ ਮੈਂ ਕੱਲ ਤੋਂ ਹਲਕਾ ਇੰਚਾਰਜ ਲੱਗਾ, ਸਵਾਦ ਤੇ ਆਉਣਾ ਆਉਣਾ। ਔਰ ਇਹ ਲੋਕਾਂ ਦੀ ਲੜਾਈ ਆ, ਇਹ ਲੋਕਾਂ ਨੇ ਫੈਸਲਾ ਕਰਨਾ, ਇਹ ਚ ਨਾ ਮਜੀਠੀਏ ਨੇ ਕਰਨਾ ਨਾ ਤਲਬੀਰ ਸਿੰਘ ਨੇ ਕਰਨਾ। ਮੈਂ ਲੋਕਾਂ ਲਈ ਕੀ ਕਰਦਾ, ਉਹ ਲੋਕਾਂ ਲਈ ਕੀ ਕਰਦੇ ਆ, ਇਹ ਫੈਸਲਾ ਲੋਕਾਂ ਦਾ।
ਉਹ ਕਹਿੰਦੇ ਜਿਹੜੇ ਲੋਕੀ ਸਕੂਟਰੀਆਂ ਤੇ ਘੁੰਮਦੇ ਸੀ, ਅੱਜ ਉਹ ਲੜੀਆਂ
ਔਰ ਮੈਂ ਤਾਂ ਭਰਾਵਾ ਸਕੂਟਰੀ ਵਾਲਾ ਹੀ ਆ, ਮੈਂ ਤਾਂ ਹੈ ਸਕੂਟਰੀ ਵਾਲਾ।
ਨਿੱਜੀ ਟਿੱਪਣੀਆਂ, ਨਿੱਜੀ ਵੀ।
ਇਹ ਤੋਂ ਵੀ ਥੱਲੇ ਲੈ ਜਾਓ, ਭਾਵੇਂ ਸਾਈਕਲ ਵਾਲਾ ਕਹਿ ਦਿਓ, ਮੈਨੂੰ ਤੇ ਕੋਈ ਪ੍ਰੋਬਲਮ ਨਹੀਂ।
ਉਹ ਕਹਿੰਦੇ ਕੱਲ
ਇੱਕ ਗੱਲ ਮੈਨੂੰ ਦੱਸਿਓ,
ਜੀ।
ਕੱਲ ਨੂੰ
ਇੱਕ ਗੱਲ ਮੈਨੂੰ ਦੱਸਿਓ, ਜਿਹੜੇ ਅੱਜ ਸਾਨੂੰ ਸਕੂਟਰੀਆਂ ਵਾਲੇ ਕਹਿੰਦੇ ਆ ਅਸੀਂ ਸਵਾਗਤ ਕਰਦੇ, ਕਹੋ ਜੀ ਜੀ ਸਦਕੇ ਕਹਿਣ, ਇਹ ਕਿੱਥੋਂ ਫਿਰ ਹਰੀਕਵਾਲਸ ਤੋਂ ਕਿਸ ਤਰ੍ਹਾਂ ਜਹਾਜ਼ਾਂ ਦਾ ਸਫ਼ਰ ਸ਼ੁਰੂ ਹੋਇਆ, ਤੁਹਾਨੂੰ ਇਹ ਨਹੀਂ ਪਤਾ?
ਦੱਸੋ, ਤੁਸੀਂ ਨਾਲ ਰਹੇ।
ਮੈਂ ਨਾਲ ਹੀ ਰਿਹਾ।
ਹਾਂ, ਦੱਸੋ ਦੱਸੋ ਪੂਰਾ।
ਸਾਡੇ ਚਲੋ ਹਰੀਕਵਾਲਸ ਤੋਂ ਕੰਮ ਚੱਲਦਾ ਸੀਗਾ, ਉਸ ਤੋਂ ਬਾਅਦ 10 ਸਾਲ ਜਿਹੜਾ ਹੈਲੀਕਾਪਟਰ ਉਹ ਹਰੀਕਵਾਲਸ ਬਣਿਆ ਰਿਹਾ, ਸਰਕਾਰੀ ਹੈਲੀਕਾਪਟਰ। ਉਹ ਚੰਡੀਗੜ੍ਹੋਂ ਉੱਡਦਾ ਸੀਗਾ, ਕਦੀ ਅੰਮ੍ਰਿਤਸਰ, ਕਦੀ ਉਹ ਮਜੀਠੇ ਹਲਕੇ ਦੇ ਮਜੀਠੇ ਸਕੂਲ ਦੀ ਗਰਾਊਂਡ 'ਚ, ਕਦੀ ਉਹ ਫੱਤੂ ਭੀਲੇ ਵਾਲੇ ਸਕੂਲ ਦੀ ਗਰਾਊਂਡ 'ਚ, ਕਦੀ ਉਹ ਚਵਿੰਡਾ ਦੇਵੀ ਖਾਲਸਾ ਕਾਲਜ, ਕਦੀ ਉਹ ਬੇਰ ਸਾਹਿਬ ਦੀ ਗਰਾਊਂਡ 'ਚ। ਮਤਲਬ ਉਹ ਤੇ ਹੈਲੀਕਾਪਟਰਾਂ 'ਚ ਹੀ ਰਹੇ ਨੇ ਔਰ ਜਹਾਜ਼ਾਂ ਤੇ ਰਹੇ ਨੇ। ਇਹ ਵੀ ਆਪਦੇ ਬਾਰੇ ਵੀ ਦੱਸਣ ਨਾ ਕਿ ਹਰੀਕਵਾਲਸ ਤੋਂ ਜੇ ਇਹ ਜਹਾਜ਼ਾਂ ਤੇ ਜਾ ਸਕਦੇ ਆ, ਤੇ ਭਾਈ ਜੇ ਅਸੀਂ ਸਕੂਟਰ ਤੋਂ ਗੱਡੀ ਲੈ ਲਈ ਨੋਵਾ ਜਾਂ ਫੋਰਚੂਨਰ, ਤੇ ਕਿੱਡਾ ਕੁ ਵੱਡਾ ਗੁਨਾਹ ਜੀ, ਅਸੀਂ ਲੈ ਨਹੀਂ ਸਕਦੇ? ਸਾਰੀ ਦੁਨੀਆ ਲਈ ਫਿਰਦੀ ਆ।
ਉਹ ਕਹਿੰਦੇ ਸਰਕਾਰ ਕੋਲ ਦੋ ਟੁੱਕੜ ਨੇ।
ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਸਾਰੀਆਂ ਵੀਡੀਓ ਟਰੋਲ ਕਰਦੇ ਪਏ ਨੇ ਵੀ ਤਲਬੀਰ ਗਿੱਲ ਨੂੰ ਨੀਂਦ ਨਹੀਂ ਆ ਰਹੀ ਰਾਤ ਨੂੰ, ਬੜਾ ਕੁਝ ਉਹਦੇ ਤੇ ਟਰੋਲ ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਕਹਿੰਦੇ ਕਿ ਰੰਗ ਬਰੰਗੇ ਜਿਹੜੇ ਬਿੱਲੇ ਆ, ਉਹਨਾਂ ਨੂੰ ਇਹ ਕਹਿ ਦੋ ਵੀ ਟਾਈਗਰ ਆ ਗਿਆ।
ਨਾਲੇ ਕਹਿੰਦੇ ਮੈਂ ਗਾਂਹ ਚੱਲ ਜਾਣਾ ਫਿਰ ਅੱਗੇ ਸਰਕਾਰ ਦੇ ਹੋਰ ਵੀ।
ਕਹਿੰਦੇ ਜਿਹਦੀ ਸਰਕਾਰ ਹੈਗੀ ਫਿਰ ਧਾਲੀਵਾਲ ਉੱਥੇ ਚੱਲ ਜਾਣਾ।
ਧਾਲੀਵਾਲ ਵੀ।
ਦੇਖੋ ਗੱਲ ਇਹ ਆ ਕਿ ਭਾਵੇਂ ਜੋ ਮਰਜ਼ੀ ਟਰੋਲ ਕਰੀ ਜਾਣ, ਇਹ ਟਰੋਲ ਕਰਨ ਤੱਕ ਹੀ ਸੀਮਤ ਆ ਹੁਣ। ਇਹ ਇੱਕ ਜਿਹੜਾ 4 ਇੰਚੀ ਦਾ ਮੋਬਾਈਲ ਉਹਦੇ ਵਿੱਚ ਆ, ਧਰਤੀ ਤੇ ਨਹੀਂ ਹੈਗੇ। ਇਹ ਮੇਰੀ ਗੱਲ ਤੁਸੀਂ ਯਾਦ ਰੱਖਿਓ।
ਉਹ ਕਹਿੰਦੇ ਰੰਗ ਬਰੰਗੇ ਬਿੱਲੇ ਜਿਹੜੇ ਨੇ ਆ ਗਏ ਨੇ।
ਗਰਾਊਂਡ ਤੇ ਨਹੀਂ ਇਹ ਬੰਦੇ ਹੈਗੇ।
ਉਹ ਕਹਿੰਦੇ
ਇਹ ਗਰਾਊਂਡ ਤੇ 2015 ਜਦੋਂ ਦੀਆਂ ਬੇਅਦਬੀਆਂ ਹੋਈਆਂ, ਉਸ ਤੋਂ ਬਾਅਦ ਇਹਨਾਂ ਦਾ ਤਾਂ ਸੁਫੜਾ ਹੀ ਸਾਫ਼ ਹੋ ਗਿਆ। ਮੈਨੂੰ ਇਹ ਨਹੀਂ ਸਮਝ ਆਉਂਦੀ ਇਹ ਕਿਹੜੇ ਬਿਹਾਫ ਤੇ ਆ ਕੇ ਫਿਰ ਮਤਲਬ ਬੜਕਾ ਮਾਰਦੇ ਆ ਕਿ ਅਸੀਂ ਜਿੱਤ ਗਏ ਵਾਂ, ਕਿ ਮੈਨੂੰ ਸਮਝ ਨਹੀਂ ਆਉਂਦੀ।
ਰਾਤੀ ਇੱਕ
ਗਰਾਊਂਡ ਤੇ ਬਿਲਕੁਲ ਨਹੀਂ ਹੈਗੇ।
ਕਹਿੰਦੇ ਰੰਗ ਬਰੰਗੇ ਬਿੱਲੇ ਆ ਗਏ ਆ ਤੇ ਟਾਈਗਰ is back.
Tiger ਅਭੀ ਜਿੰਦਾ ਹੈ।
ਚਲੋ ਲੱਗ ਜੂਗਾ ਪਤਾ, ਇਹਦਾ ਰਿਜ਼ਲਟ ਆ ਹੀ ਜਾਣਾ ਹੋਰ 27 ਚ, ਇੱਕ ਸਾਲ ਦੀ ਖੇਡ ਆ।
ਗਿੱਲ ਸਾਹਿਬ, ਇੱਕ ਤੁਹਾਡੇ ਦੋਵਾਂ ਦੇ ਬੜੇ ਕਾਮਨ ਫਰੈਂਡ ਨੇ ਮਜੀਠਾ ਹਲਕੇ ਦੇ ਵਿੱਚ, ਅਸੀਂ ਵੀ ਦੇਖਦੇ ਹਾਂ। ਉਹਨਾਂ ਲਈ ਤੁਹਾਨੂੰ ਨਹੀਂ ਲੱਗਦਾ ਧਰਮ ਸੰਕਟ ਜਿਹਾ ਪੈਦਾ ਹੋ ਗਿਆ ਕਿ ਤਲਬੀਰ ਨਾ ਜਾਈਏ ਜਾਂ ਮਜੀਠੀਆ ਨਾ ਜਾਈਏ, ਕੀ ਬਣੂਗਾ ਉੱਥੇ? ਤੁਹਾਡੇ ਸਾਰੇ ਨੇ ਕਾਮਨ ਫਰੈਂਡ ਹੈ, ਕਈ ਸਰਪੰਚ ਹੈ ਤੁਹਾਡੇ ਨਾਲ।
ਨਹੀਂ, ਕਈ ਉਹਨਾਂ ਦੇ ਨਾਲ ਆ, ਕਈ ਸਾਡੇ ਨਾਲ ਆ, ਇਹ 'ਚ ਤੇ ਕੋਈ ਦੋ ਰਾਇ ਨਹੀਂ। ਜਿਹਨੂੰ ਜਿਹਦੀ ਨੇਚਰ ਚੰਗੀ ਲੱਗੂ ਉਹਦੇ ਨਾਲ ਤੁਰ ਪਊਗਾ।
ਤੇ ਉਹਨਾਂ ਉਹ ਧਰਮ ਸੰਕਟ ਉਹ ਤੇ ਆ ਗਏ ਨਾ।
ਨਹੀਂ ਕੋਈ ਕੌਣ ਧਰਮ ਸੰਕਟ ਜਿਹਾ ਯਾਰ, ਲੋਕ ਤੇ ਵਿਚਾਰੇ ਉੱਥੇ ਦੱਬੇ ਸੀਗੇ, ਲੋਕ ਉੱਥੇ ਬਹੁਤ ਜ਼ਿਆਦਾ ਦੱਬੇ, ਆਪਣੇ ਆਪ ਨੂੰ ਘੁੱਟੇ ਘੁੱਟੇ ਮਹਿਸੂਸ ਕਰਦੇ ਸੀਗੇ। ਔਰ ਉਹ ਲੋਕਾਂ ਦੇ ਵਿੱਚੋਂ ਇੱਕ ਡਰ ਭੈ ਮੈਂ ਜਾ ਕੇ ਕੱਢਤਾ। ਮੈਂ ਕਿਹਾ ਤੁਸੀਂ ਕਿਸੇ ਨੇ ਕੋਈ ਪਰਵਾਹ ਨਹੀਂ ਕਰਨੀ, ਤੁਹਾਡਾ ਭਰਾ ਇੱਥੇ ਆ ਗਿਆ ਹੁਣ। ਉਹ ਜਿਹੜੀਆਂ ਪਹਿਲੀਆਂ ਗੱਲਾਂ ਹੈ ਜਿਹੜੀਆਂ ਇਹਨਾਂ ਦੀਆਂ ਚੰਮ ਦੀਆਂ ਚੱਲਦੀਆਂ ਸੀ ਕਿ ਇਹਨੂੰ ਫੜਾ ਦੇ, ਇਹਨੂੰ ਛਡਾ ਦੇ, ਐਂ ਕਰਦੇ, ਜੇ ਕਰਦੇ, ਉਹ ਕੰਮ ਖਤਮ।
ਹੋਰ ਕਿਆ ਉਹਨਾਂ ਨੇ
ਇਹ ਕਦੇ ਜ਼ਿੰਦਗੀ 'ਚ ਬਣਾਉਣ ਸੋਚਣ ਕਿ ਇੱਥੇ ਇਹੋ ਜਿਹਾ ਕੰਮ ਹੋ ਜਾਊਗਾ।
ਉਹ ਕਹਿੰਦੇ ਹੁਣ ਇਕੱਠ ਕਰਕੇ ਵਿਖਾਵੇ, ਉਹ ਅੱਗੇ ਵੀ ਦੋ ਤਿੰਨ ਵਾਰੀ ਇਕੱਠ ਕੀਤੇ, ਹੁਣ ਇਕੱਠ ਕਰਕੇ ਵਿਖਾਵੇ।
ਇਕੱਠ ਕਰ ਦਾਂਗੇ, ਇਹ ਕਿਹੜਾ ਕੰਮ ਹੈ? ਦੱਸੋ ਤੁਸੀਂ ਕਿੱਦਣ ਕਰਨਾ? ਸਵੇਰੇ ਕਰ ਦਈਏ?
ਸੀਐਮ ਸਾਹਿਬ ਕੋਲ ਆਊਟ ਹੈ? ਨਹੀਂ, ਸੀਐਮ ਸਾਹਿਬ ਕੋਲ ਆਊਟ।
ਅੱਛਾ, ਮੁੱਛਾਂ ਨੂੰ ਜਿਵੇਂ ਤਾ ਦਿੱਤਾ ਉਹਨਾਂ ਨੇ, ਇਹ ਕੀ ਰਿਫਲੈਕਟ ਕਰਦਾ ਜੀ ਤੁਹਾਨੂੰ?
ਹਾਂ, ਨਹੀਂ, ਇਹ ਕੋਈ ਸਿਆਣਪ ਨਹੀਂ ਗੀ, ਇਹਨੂੰ ਚੰਗੇ ਬੰਦੇ ਪਸੰਦ ਨਹੀਂ ਕਰਦੇ ਨੇ ਚੀਜ਼ਾਂ ਨੂੰ। ਮੁੱਛਾਂ ਨੂੰ ਤਾ ਦੇਣਾ ਇਹ ਕੋਈ ਬੰਦੇ ਵਾਲੀ ਗੱਲ ਹੈ ਯਾਰ?
ਤਲਵੀਰ ਜੀ,
ਹੈ ਕੋਈ ਬੰਦੇ ਵਾਲੀ ਗੱਲ? ਇਹਦਾ ਮੈਨੂੰ ਦੱਸੋ, ਮੁੱਛਾਂ ਮਰੋੜਿਆਂ ਕੀ ਪੰਜਾਬ ਦਾ ਭਲਾ ਹੁੰਦਾ ਜੀ? ਦੱਸੋ, ਤੁਸੀਂ ਦੱਸ ਦਿਓ, ਕੋਈ ਭਲਾ ਹੋ ਗਿਆ ਉਹ ਕੱਲ ਦਾ?
ਤਲਬੀਰ ਜੀ, ਤੁਸੀਂ ਇੱਕ ਨਿੱਜੀ ਟਿੱਪਣੀ ਵੀ ਕਰਦੇ ਰਹੇ, ਤੁਹਾਨੂੰ ਰਾਤੀ ਉਹਨਾਂ ਨੇ ਇੱਕ ਫੋਟੋ ਪਾਈ ਸੁਖਬੀਰ ਬਾਦਲ ਸਾਹਿਬ ਨਾਲ, ਆਪਸ ਰਿਲੇਸ਼ਨ ਕਿਵੇਂ ਆ? ਤੁਸੀਂ ਤੇ ਅੰਦਰ ਦੀ ਜਾਣਦੇ, ਦੱਸੋ ਮਾੜਾ ਮੋਟਾ ਠੀਕ ਹੈ ਨਾ?
ਕਿੰਨੇ ਪਾਈ ਫੋਟੋ?
ਸੁਖਬੀਰ ਜੀ ਦੀ ਤੇ ਮਜੀਠੀਆ ਸਾਹਿਬ ਦੀ ਆਪਸ ਰਿਲੇਸ਼ਨ ਕੀ?
ਆਪਸੀ ਮਿਲਦੇ ਹੋਏ ਜੀ।
ਹਾਂ, ਇਦਾਂ ਦੇ ਰਿਲੇਸ਼ਨ ਆ?
ਮਜੀਠੀਆ ਸਾਹਿਬ ਦੇ ਬਾਹਰ ਆਉਣ ਨਾਲ ਕਿਸੇ ਦਾ ਕੋਈ ਨੁਕਸਾਨ ਨਹੀਂ। ਜੇ ਕਿਸੇ ਦਾ ਨੁਕਸਾਨ ਹੈ ਤਾਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨੁਕਸਾਨ ਹੈ।
ਕਾਰਨ
ਬਹੁਤ ਵਧੀਆ ਪੂਰਾ ਦੱਸੋ ਦੱਸੋ
ਕਾਰਨ ਤੁਹਾਨੂੰ ਅਜੇ ਤੱਕ ਪਤਾ ਨਹੀਂ ਲੱਗਾ
ਨਹੀਂ, ਉਹ ਤੁਸੀਂ ਦੱਸੋ ਨਾ।
ਸਾਹਿਬ ਨਾਲ ਰਹੇ ਜੇ ਯਾਰ, ਪੂਰੀ ਗੱਲ ਦੱਸਿਆ ਕਰੋ।
ਹੈ?
ਪੂਰੀ ਗੱਲ ਕਰ।
ਗੱਲ ਇਹ ਆ ਕਿ ਉਹ ਚਾਹੁੰਦਾ ਕਿ ਸੁਖਬੀਰ ਬਾਦਲ ਨੂੰ ਬੰਨੇ ਕਰਾਂ ਤੇ ਮੈਂ ਪੰਜਾਬ ਦੇ ਵਿੱਚ ਅੱਗੇ ਹੋਵਾਂ। ਜਿਹੜੇ ਉਹਨਾਂ ਦਾ ਸੁਪਨਾ ਉਹ ਹਮੇਸ਼ਾ ਹੀ ਰਿਹਾ ਯਾਰ, ਮੈਂ ਤੇ ਵੇਂਹਦਾ ਰਿਹਾ ਨਾ। ਆ ਤੁਸੀਂ ਵੇਖਿਆ ਨਾ ਉਦੋਂ ਜਦੋਂ ਕਿਹਾ ਜੀ ਮੈਨੂੰ ਜਿਹੜੀ ਜਥੇਦਾਰਾਂ ਦੀ ਨੂੰ ਲਾਹਿਆ ਗਿਆ, ਇਹ ਮੈਨੂੰ ਸਹੀ ਨਹੀਂ ਲੱਗਾ ਤਰੀਕਾ। ਤੁਹਾਨੂੰ ਸਮਝ ਨਹੀਂ ਆਈ ਉਦੋਂ ਉਹ ਲਫ਼ਜ਼ ਕੀ ਸੀਗੇ ਜਿਹੜੇ ਉਦੋਂ ਇਹਨਾਂ ਨੇ ਆਪਦੇ ਲੈਟਰ ਪੈਡ ਤੇ ਲੈ ਕੇ ਜਨਤਕ ਕੀਤੇ। ਸੋ ਇਸ ਕਰਕੇ ਵੇਖੋ, ਮੈਂ ਇਹ ਗੱਲ ਕਹਿ ਦੇਣਾ ਕਿ ਹੋਰ ਕਿਸੇ ਨੂੰ ਇਹਦਾ ਕੋਈ ਖਤਰਾ ਨਹੀਂ, ਸੁਖਬੀਰ ਸਿੰਘ ਬਾਦਲ ਨੂੰ ਖਤਰਾ।
ਗਿੱਲ ਸਾਹਿਬ, ਇੱਕ ਗੱਲ ਹੋਰ ਪੁੱਛਣੀ ਹੈ, ਜਿਸ ਤਰ੍ਹਾਂ ਭਗਵੰਤ ਮਾਨ ਉਹਨਾਂ ਨੇ ਡੇਰਾ ਮੁਖੀ ਦੇ ਬਾਰੇ ਕੀਤੀ ਟਿੱਪਣੀ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਤਲਬੀਰ ਜੀ, ਤਲਬੀਰ ਜੀ,
ਨਹੀਂ ਦੇਖੋ, ਉਹ 'ਚ ਟਿੱਪਣੀ ਕੋਈ ਗਲਤ ਤਾਂ ਗੱਲ ਨਹੀਂ ਉਹਨਾਂ ਕਹੀ, ਕੋਈ ਗਲਤ ਗੱਲ ਕਹੀ ਹੈ ਕੋਈ?
ਤਲਬੀਰ ਜੀ,
ਮਤਲਬ ਵੇਖੋ, ਅਸੀਂ ਤੇ ਸਾਰਿਆਂ ਦਾ ਸਤਿਕਾਰ।
ਮੁਲਾਕਾਤੀ ਜੱਜ ਬਣ ਜਾਣ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਸੀ।
ਚਲੋ ਸੀਐਮ ਸਾਹਿਬ ਨੇ ਗੱਲ ਤੇ ਵੈਸੇ ਉਹ 'ਚ ਕੋਈ ਗਲਤ ਤਾਂ ਨਹੀਂ ਕਹੀ, ਕਿਸੇ ਨੂੰ ਕੋਈ ਮਾੜਾ ਤਾਂ ਨਹੀਂ ਲਿਖਿਆ। ਤੇ ਅੱਛਾ, ਤੁਹਾਨੂੰ ਕੀ ਲੱਗਦਾ? ਤੁਸੀਂ ਦੱਸੋ ਕੀ ਲੱਗਾ?
ਕਿਵੇਂ ਦੇਖਦੇ, ਦੋ ਵਾਰੀ ਮੁਲਾਕਾਤਾਂ ਹੋਈਆਂ ਨੇ।
ਦੱਸੋ।
ਉਹ ਖੁਦ ਕਹਿੰਦੇ ਵੀ
ਮੈਂ ਹੁਣ
ਤਲਬੀਰ ਜੀ,
ਵਿਰੋਧੀ ਧਿਰਾਂ ਬਹੁਤ ਜ਼ਿਆਦਾ ਟਿੱਪਣੀਆਂ ਕਰ ਰਹੀਆਂ ਤੇ ਵੀ ਜਿਹੜਾ ਭਗਵੰਤ ਮਾਨ ਨੇ ਬਿਆਨ ਦਿੱਤਾ ਵਾ ਉਹ ਬੜਾ ਨਿੰਦਣਯੋਗ ਹੈ।
ਕਿਹੜਾ ਵਿਰੋਧੀ ਧਿਰ ਦਾ ਕਿਹੜਾ?
ਸਰ, ਬੀਜੇਪੀ ਵੀ ਕਹਿ ਰਹੀ ਹੈ।
ਬੀਜੇਪੀ ਵਾਲੇ ਕਰ ਰਹੇ ਨੇ ਜੀ, ਬਿੱਟੂ ਵੀ ਕਰ ਰਹੇ ਜੀ, ਬਿੱਟੂ ਵੀ ਕਰ ਰਹੇ ਜੀ।
ਤੇ ਬੀਜੇਪੀ ਨੇ ਤਾਂ ਸਭ ਕੁਝ ਕਰਾਇਆ ਤੇ ਬੀਜੇਪੀ ਤੇ ਕਰੂਗੀ ਕਰੂਗੀ। ਨਹੀਂ
ਬੀਜੇਪੀ ਨੇ ਕੀ ਕਰਾਇਆ
ਅੱਛਾ, ਤੁਸੀਂ ਮੰਨਦੇ
ਕੀ ਕਰਾਇਆ ਜੀ
ਜੀ, ਤੁਸੀਂ ਦੱਸੋ ਨਾ।
ਹੋ ਬੀਜੇਪੀ ਨੇ ਕੀ ਕਰਾਇਆ ਜੀ?
ਬੀਜੇਪੀ ਨੇ? ਕੀ ਕਰਾਇਆ ਬੀਜੇਪੀ ਨੇ?
ਬੀਜੇਪੀ ਨੇ ਕੀ ਕਰਾਇਆ ਦੱਸੋ।
ਇਹਦੇ ਬਾਰੇ ਥੋੜਾ ਕਲੀਅਰ ਕਰ ਦਿਓ, ਬੀਜੇਪੀ ਨੇ ਕੀ ਕਰਾਇਆ?
ਨਹੀਂ, ਵੇਖੋ, ਮੈਂ ਇਹ ਗੱਲ ਕਹਿ ਦਿੰਦਾ ਕਲੀਅਰ ਕਿ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ, ਵੈਸੇ ਤੇ ਇਹ ਅੱਜ ਤੇ ਹੋਰ ਮੁੱਦੇ ਤੇ ਆਪਾਂ ਬੈਠੇ ਹਾਂ, ਤੁਸੀਂ ਹੁਣ ਗੱਲ ਵਿੱਚ ਛੇੜਤੀ ਹੈ। ਮੈਨੂੰ ਤਾਂ ਪਹਿਲਾਂ ਪਤਾ ਸੀ, ਮੈਂ ਆਪ ਗੱਲ ਕਿਸੇ ਹੋਰ ਮੁੱਦੇ ਤੇ ਬੈਠੇ ਗੱਲ ਇਹ ਛੇੜ ਪੈਣੀ ਹੈ।
ਜੀ
ਬਾਕੀ ਵੇਖੋ, ਬਾਬਾ ਜੀ ਦਾ ਜੇਲ੍ਹ ਦੇ ਵਿੱਚ ਜਾਣਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕੀ ਸੰਕੇਤ ਹੈ।
ਕੀ ਆ?
ਲੈ ਦੱਸ, ਤੁਹਾਨੂੰ ਪਤਾ ਹੀ।
ਤਲਬੀਰ ਜੀ, ਬਾਬਾ ਜੀ ਨੇ ਕਿਹਾ ਕਿ ਮਜੀਠੀਆ ਸਾਹਿਬ ਬੇਕਸੂਰ ਨੇ, ਕੋਈ ਚਿੱਟੇ ਦੀ ਤਸਕਰੀ 'ਚ ਕੋਈ ਹੱਕ ਨਹੀਂ। ਉਹਨਾਂ ਨੇ ਕਲੀਅਰ ਕਲੀਨ ਚਿੱਟ ਦਿੱਤੀ।
ਸਿਰੇ ਤੋਂ ਨਕਾਰਤਾ ਉਹਨਾਂ ਨੇ। ਕਲੀਨ ਚਿੱਟ ਇਹਨਾਂ ਨੂੰ ਦਿੱਤੀ ਹੈ।
ਤੁਹਾਡੀ ਤੇ
ਨਹੀਂ
ਇਸ ਨੂੰ ਕਿਵੇਂ
ਇੱਕ ਮਿੰਟ, ਤੁਹਾਡੀ ਤੇ ਗਵਾਹੀ ਵੀ ਹੋਈ ਹੈ।
ਨਹੀਂ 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 ਨਹੀਂ, ਵੇਖੋ ਵੇਖੋ, ਇਹ ਕੋਰਟ ਦਾ ਫੈਸਲਾ ਵਾ।
ਇਹ 'ਚ ਚਲੋ ਬਾਬਾ ਜੀ ਜੋ ਕਹਿ ਗਏ ਆ ਠੀਕ ਆ, ਪਰ ਇਹ ਤਾਂ ਕੋਰਟ ਨੇ ਫੈਸਲਾ ਕਰਨਾ, ਬਾਬਾ ਜੀ ਨੇ ਨਹੀਂ ਕਰਨਾ। ਬਾਬਾ ਜੀ ਬਹੁਤ ਸਤਿਕਾਰਯੋਗ ਨੇ, ਪਤਾ ਨਹੀਂ ਉਹ ਕੀ ਕਹਿ ਗਏ ਕੀ ਨਹੀਂ ਕਹਿ ਗਏ, ਪਰ ਇਹ ਤਾਂ ਕੋਰਟ ਨੇ ਫੈਸਲਾ ਕਰਨਾ ਨਾ ਕਿ ਗੁਨਾਹਗਾਰ ਕੌਣ ਹੈ ਤੇ ਨਹੀਂ ਕੌਣ ਬੇਗੁਨਾਹ ਵਾ, ਇਹ ਤੇ ਕੋਰਟ ਦਾ ਫੈਸਲਾ।
ਬਾਬਾ ਜੀ ਜੋ ਕਹਿ ਕੇ ਠੀਕ ਹੈ ਜੀ,
ਉਹ ਕਹਿੰਦੇ ਸਰਕਾਰ ਦੇ ਦੋ ਟੁੱਕ ਨੇ।
ਤੁਹਾਨੂੰ ਨਹੀਂ ਲੱਗਦਾ ਇੱਕ ਤਰਫਾ ਬਿਆਨ ਦੇ ਗਏ ਨੇ ਜੀ? ਤੁਹਾਨੂੰ ਨਹੀਂ ਲੱਗਦਾ ਇੱਕ ਤਰਫਾ ਬਿਆਨ ਦੇ ਗਏ ਨੇ ਜੀ?
ਹੈਂ,
ਮਜੀਠੀਆ ਸਾਹਿਬ ਬੇਕਸੂਰ ਨੇ, ਇੱਕ ਪਾਸੇ ਗੱਲ ਕਰ ਲਈ।
ਬੇਕਸੂਰ ਇੱਕ ਤਰਫਾ ਬਿਆਨ ਦੇ ਗਏ ਨੇ।
ਬਿਲਕੁਲ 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 ਬਿਲਕੁਲ।
ਚਰਚਾਵਾਂ ਨੇ ਕਿ ਬੀਜੇਪੀ ਦੇ ਸ਼ਾਮਿਲ ਹੋ ਰਹੇ ਨੇ ਮਜੀਠੀਆ ਜੀ।
ਹਾਂਜੀ,
ਚਰਚਾਵਾਂ ਨੇ ਕਿ ਮਜੀਠੀਆ ਸ਼ਾਮਿਲ ਹੋ ਰਹੇ ਬੀਜੇਪੀ।
ਨਵੀਂ ਪਾਰਟੀ ਬਣਾਉਣ ਦੀ ਚਰਚਾ ਜੀ।
ਇਹ ਬਾਬਾ ਜੀ
ਕੁਛ ਨਾ ਕੁਛ ਹੋਊਗਾ, ਪੱਕਾ ਹੋਊਗਾ।
ਅੱਛਾ, ਉਹ ਕੀ ਇੱਕ ਡਾਇਲੌਗ ਇੱਕ
ਇਹ ਐਵੇਂ ਥੋੜਾ ਮੁਲਾਕਾਤਾਂ ਹੋਈਆਂ, ਇਹ ਮੁਲਾਕਾਤਾਂ ਤੋਂ ਬਹੁਤ ਮਤਲਬ ਜਿਹੜੀਆਂ ਮੁਲਾਕਾਤਾਂ ਨਾ, ਇਹਦੇ ਵਿੱਚੋਂ ਜੇ ਬਹੁਤ ਕੁਛ ਆਉਣ ਵਾਲੇ ਦਿਨਾਂ 'ਚੋਂ ਨਿਕਲ ਕੇ ਬਾਹਰ ਆ ਰਿਹਾ, ਤੁਸੀਂ ਵੇਖੋਗੇ ਜੀ।
ਇੱਕ ਮਿੰਟ ਭਾਈ ਸੁਣ ਲੈਂਦੇ।
ਆਪਾਂ ਕਰਦੇ ਰਹਿਣੀ ਹੁਣ ਪ੍ਰੈਸ ਕਾਨਫਰੰਸ, ਆਪਾਂ ਸਾਰੇ ਗੱਲਾਂ ਦੇ ਅੱਗੇ ਲਿਆਵਾਂਗੇ। ਆਹ ਜਿਹੜੀ ਮੈਂ ਗੱਲ ਕਹਿਤੀ ਆ ਨਾ ਕਿ ਆਉਣ ਵਾਲੇ ਦਿਨਾਂ 'ਚ ਅਜੇ ਬਹੁਤ ਕੁਛ ਅੱਗੇ ਆਊਗਾ, ਤੁਸੀਂ ਮੇਰੀ ਅੱਜ ਗੱਲ ਨੋਟ ਕਰ ਲਿਓ, ਆਊਗਾ।
ਗੱਠਜੋੜ ਹੋਊਗਾ ਜੀ ਬੀਜੇਪੀ ਨਾਲ?
ਇਹ ਰਵਨੀਤ ਬਿੱਟੂ ਨੂੰ ਪੁੱਛਣਾ ਪੈਣਾ।
ਜੇ ਬਾਬਾ ਜੀ ਮੀਡੀਏਟਰ ਬਣ ਕੇ ਗੱਲ ਕਰਦੇ ਵਿੱਚ ਲੱਗਦਾ।
ਨਹੀਂ, ਹੁਣ ਇਹ ਚਾਹੇ ਬਾਬਾ ਜੀ ਦੱਸ ਸਕਦੇ, ਚਾਹੇ ਰਵਨੀਤ ਸਿੰਘ ਬਿੱਟੂ ਦੱਸ ਸਕਦਾ।
ਅੱਛਾ, ਸਰਕਾਰ ਦੇ ਦੋ,
ਰਵਨੀਤ ਬਿੱਟੂ ਤੇ ਰੋਜ਼ ਹੀ ਕਹੀ ਜਾਂਦਾ ਅਸੀਂ ਚਿੱਟੇ ਵਾਲਿਆਂ ਨਾਲ ਗੱਠਜੋੜ ਨਹੀਂ ਕਰਨਾ।
ਅੱਛਾ, ਇੱਕ ਹੋਰ ਚੀਜ਼ ਉਹਨਾਂ ਨੇ ਕਿਹਾ ਸਰਕਾਰ ਦੇ ਦੋ ਟੁੱਕ ਨੇ, ਜਿਹੜਾ ਮਤਲਬ ਉਹਨਾਂ ਨੇ ਗੱਲ ਕਹੀ ਕੱਲ ਬਿਕਰਮ ਮਜੀਠੀਆ ਨੇ ਤੁਹਾਡੇ ਤੇ ਵੀ ਇੱਕ ਤਰ੍ਹਾਂ ਦੀ ਗੱਲ ਕਹੀ, ਉਹਨੂੰ ਕਿਵੇਂ ਵੇਖਦੇ ਹੋ?
ਦੇਖੋ, ਉਹਨਾਂ ਨੇ ਕਿਹਾ ਕਿ ਸਰਕਾਰ ਨੇ ਟੁੱਕ ਪਾਤਾ, ਕੋਈ ਇਹੋ ਜਿਹੀ ਗੱਲ ਕੀਤੀ ਖਰੇ?
ਜੀ ਜੀ ਜੀ, ਉਹ ਟੁੱਕ ਪਾਇਆ, ਦੋ ਟੁੱਕ ਪਾਏ ਨੇ।
ਉਹਦਾ ਨਹੀਂ, ਦੋ ਟੁੱਕ ਪਾਤੇ ਤੇ ਇਹ ਉਧਰ ਚਲੇ ਗਏ। ਮੈਂ ਚਲੋ ਇਹ ਕਹਿਣ ਦੀਆਂ ਗੱਲਾਂ ਉਹਨਾਂ ਨੇ ਕਹਿਤਾ, ਭਾਈ ਮੇਰੇ ਪਰਿਵਾਰ ਨੇ ਕਦੀ ਜਨਰਲ ਡਾਇਰ ਨੂੰ ਰੋਟੀ ਨਹੀਂ ਖਵਾਈ, ਮੇਰੇ ਪਰਿਵਾਰ ਨੇ ਜਨਰਲ ਡਾਇਰ ਨੂੰ ਰੋਟੀ ਨਹੀਂ ਖਵਾਈ। ਇਹ ਹੁਣ ਇਹ ਤੋਂ ਤੁਸੀਂ ਹਿਸਾਬ ਲਾ ਲਿਓ ਟੁੱਕਾਂ ਤੇ ਕਿਹੜੇ ਪਲਦੇ ਨੇ। ਮੈਂ ਇਹੋ ਜਿਹਾ ਬੰਦਾ ਨਹੀਂ, ਮੈਂ ਜ਼ਿੰਦਗੀ 'ਚ ਇਹਦੇ ਨਾਲ ਵੀ ਰਿਹਾ, ਇਹਨੂੰ ਪੁੱਛ ਲਿਓ ਕਿ ਤੂੰ ਮੈਨੂੰ ਕਿੰਨਾ ਕੁ ਖਰੀਦ ਛੱਡਿਆ ਵੀ। ਮੈਂ ਇਹਦੇ ਨਾਲ ਰਿਹਾ, ਜੇ ਮੈਂ ਇੱਧਰ ਵੀ ਆਇਆ ਮੈਂ ਬਿਨਾਂ ਸ਼ਰਤ ਤੋਂ ਆਇਆ। ਇੱਕ ਮੈਨੂੰ ਆਪਣੇ ਆਪ ਤੇ ਮਾਣ ਹੁੰਦਾ, ਮੈਂ ਜਿੱਥੇ ਕੰਮ ਕਰਦਾ ਨਾ ਆਪਦੀ ਮਿਹਨਤ ਨਾਲ ਅੱਗੇ ਲੱਗਦਾ। ਮੈਂ ਇੱਕ ਤਾਂ ਇਹਨਾਂ ਵਾਂਗੂ ਰੋਟੀਆਂ ਰਾਟੀਆਂ ਖਵਾ ਕੇ ਸੱਜੇ ਖੱਬੇ ਯਾਰੀਆਂ ਨਹੀਂ ਭਾਲ ਕੇ ਕਰਦਾ।
ਜਿਹੜਾ ਸੀਐਮ ਨੂੰ ਚੈਲੰਜ ਕੀਤਾ ਗਿਆ ਕਿ ਮਜੀਠੇ ਤੋਂ ਚੋਣ ਲੜਨ ਜੇ ਦਮ ਹੈ, ਉਹਨੂੰ ਕਿੱਦਾਂ ਦੇਖਦੇ?
ਕੌਣ ਕਰਦਾ ਚੈਲੰਜ?
ਕੱਲ ਬਿਕਰਮ ਮਜੀਠੀਆ ਨੇ ਕਿਹਾ ਬੱਲੇ।
ਮਜੀਠੀਆ ਸਾਹਿਬ ਨੇ ਕੀਤਾ।
ਮੈਂ ਹੈਗਾ ਵਾ, ਉਹਨੂੰ ਸੀਐਮ ਨੂੰ ਕੀ ਲੋੜ ਆ ਉੱਥੇ ਆ ਕੇ ਇਲੈਕਸ਼ਨ ਲੜਨ ਦੀ, ਜੋ ਮੈਂ ਬੈਠਾ ਵਾਂ। ਕਮਾਲ ਹੋ ਗਈ ਯਾਰ ਲੜਾਈ ਤੇ।
ਤਲਬੀਰ ਜੀ, ਜਾਖੜ ਸਾਹਿਬ ਕਹਿੰਦੇ,
ਹੁਣ ਮੈਂ ਤੇ ਉਹਨੂੰ ਇੱਕ ਗੱਲ ਸਮਝਾ ਦੇਣਾ ਭਰਾਵਾ, ਹੁਣ ਮੂੰਹ ਦੇ ਬੋਲ ਬੰਦ ਕਰ ਤਾਂ ਕਿ ਮੈਦਾਨ 'ਚ ਲੜਾਈ ਲੜੀ ਜਾਵੇ, ਤਗੜੇ ਹੋ ਕੇ ਲੜੀਏ ਦੋਵੇਂ ਭਰਾ, ਪਤਾ ਲੱਗੇ ਐਤਕੀ ਫਿਰ ਲੜਾਈ ਮੈਦਾਨ ਦੇ ਵਿੱਚ ਲੜਾਂਗੇ ਐਤਕੀ।
ਅਜੇ ਵੀ ਭਰਾ ਹੀ ਹੈ
ਜਾਖੜ ਸਾਹਿਬ ਕਹਿੰਦੇ ਸਾਧੂ ਬੋਲੇ ਸਹਿਜ ਸੁਭਾਏ, ਸਾਧ ਕਾ ਬੋਲਿਆ ਬਿਰਥਾ ਨਾ ਜਾਏ।
<laughs> ਸਹੀ ਗੱਲ ਹੈ, ਫਿਰ ਗੱਲ ਤਾਂ ਸਹੀ ਹੋ ਗਈ।
ਮਤਲਬ ਭਰਾਚਾਰੀ ਬਣੀ ਰਹੂਗੀ ਨਾ ਤਲਬੀਰ ਭਾਜੀ?
ਹਾਂਜੀ,
ਦੋਵੇਂ ਭਰਾਚਾਰੀ ਬਣੀ ਰਹੂਗੀ ਨਾ?
ਨਹੀਂ ਅਸੀਂ ਤਾਂ ਹਮੇਸ਼ਾ ਵੇਖੋ ਹਰੇਕ ਦਾ ਸਤਿਕਾਰ ਕਰਦੇ ਹਾਂ, ਕਦੀ ਮੂੰਹ 'ਚ ਮਾੜਾ ਨਹੀਂ ਕੱਢਿਆ ਕਿਸੇ ਨੂੰ ਬੋਲ।
ਪਰ ਉਹ ਕੱਢ ਜਾਂਦੇ ਆ।
ਅੱਛਾ, ਪਰ ਕੱਲ ਜਿਸ ਤਰੀਕੇ,
ਕੋਈ ਨਹੀਂ ਕੱਢਣਗੇ ਫਿਰ ਅਸੀਂ ਵੀ ਕੱਢ ਦਾਂਗੇ,
ਰੋਡ ਸ਼ੋਅ ਬੜਾ ਤਗੜਾ ਪਲਾਨ ਕਰ ਰਹੇ ਮਜੀਠੀਆ ਦਾ ਗੋਲਡਨ ਗੇਟ ਤੋਂ।
ਲੱਗ ਜੂ ਪਤਾ, ਲੱਗ ਜੂ ਪਤਾ।
ਅੱਛਾ, ਇੱਕ ਗੱਲ ਹੋਰ,
ਕੱਲ ਉੱਥੇ ਸਾਰੇ ਪੰਜਾਬ ਦੇ ਬੰਦੇ ਆਏ ਸੀ, ਸਾਰੇ ਪੰਜਾਬ ਦੇ। ਤੁਸੀਂ ਕੱਲ ਹੀ ਵੇਖ ਲਿਆ ਕਿੰਨਾ ਇਕੱਠ ਸੀ ਉੱਥੇ।
ਵੱਡੀ ਲੀਡਰਸ਼ਿਪ ਕਾਇਮ ਸੀ, ਵੱਡੀ ਲੀਡਰਸ਼ਿਪ ਨਹੀਂ ਸੀਗੀ ਉਹ।
ਹੈਂ, ਵੱਡੀ ਲੀਡਰਸ਼ਿਪ ਨੂੰ ਤੇ ਨੇ ਮਾਰਤਾ ਤੇ ਉਹਨਾਂ ਕੀ ਲੈਣਾ ਹੋਣਾ।
ਭੁੰਦੜ ਸਾਹਿਬ ਦਾ ਬਿਆਨ ਸੁਣਦਾ ਹੈ ਨਾ ਕਿਤੇ ਨਾ, ਭੁੰਦੜ ਸਾਹਿਬ ਵਿਚਾਰੇ ਕਹਿੰਦੇ ਨਹੀਂ ਜੀ ਮਜੀਠੀਏ ਦੇ ਆਉਣ ਦੇ ਨਾਲ ਬਹੁਤ ਫਰਕ ਪੈਣਾ, ਇੱਕ ਤੇ ਇੱਕ 11 ਹੋਏ ਨੇ।
ਅੱਛਾ, ਜਿਹੜਾ
ਮੈਂ ਕਿਹਾ ਤੁਸੀਂ ਕਦੀ ਮਜੀਠੀਏ ਨੂੰ ਆਪਦੇ ਹਲਕੇ 'ਚ ਵੜਨ ਨਹੀਂ ਦਿੱਤਾ। ਉਦੋਂ ਦੇ ਆਂਦੇ ਸੁਖ ਬਾਦਲ ਸਾਹਿਬ ਨੂੰ ਕਿ ਸਾਡੇ ਹਲਕਿਆਂ 'ਚ ਕੀ ਲੈਣ ਆਉਂਦਾ। ਈਵਨ ਇੱਥੋਂ ਤੱਕ ਕਹਿੰਦੇ ਵਿਆਹ ਸ਼ਗਨ ਤੇ ਵੀ ਨਹੀਂ ਜਾਣ ਦਿੰਦੇ ਜਦੋਂ ਯੂਥ ਅਕਾਲੀ ਦਲ ਦਾ ਪ੍ਰਧਾਨ ਹੁੰਦਾ ਸੀ, ਕਹਿੰਦੇ ਇਹ ਸਾਡੇ ਹਲਕੇ 'ਚ ਨਹੀਂ ਵੜਨਾ ਚਾਹੀਦਾ। ਤੇ ਫਿਰ ਤੁਹਾਡੇ ਇੱਕ ਇੱਕ 11 ਦਾ ਕੀ ਫਰਕ ਪੈ ਜਾਊਗਾ ਜੀ?
ਤੁਸੀਂ ਬਿਕਰਮ ਮਜੀਠੀਆ ਦੇ ਉਹ ਕਿੰਨਾ ਕੁ ਵੱਡਾ ਚੈਲੰਜ ਸਮਝਦੇ ਹੋ ਆਪਣੇ ਹਲਕੇ?
ਮੈਂ ਨਹੀਂ, ਵੇਖੋ ਮੈਂ ਕੋਈ ਚੈਲੰਜ ਚੁਲੇਂਜ ਨਹੀਂ ਸਮਝਦਾ।
ਹਾਂ।
ਹਰ ਬੰਦੇ ਦਾ ਇੱਕ ਟਾਈਮ ਹੁੰਦਾ, ਇਹਨਾਂ ਦਾ ਟਾਈਮ ਸੀ ਉਹ ਖਤਮ ਹੋ ਚੁੱਕਾ, ਹੁਣ ਇਹਨਾਂ ਦਾ ਕੋਈ ਟਾਈਮ ਨਹੀਂ। ਮੇਰੀ ਗੱਲ ਸੁਣੋ, ਕੱਲਾ ਮਜੀਠਾ ਹਲਕਾ ਹੀ ਜਿੱਤਿਆ ਸੀ ਨਾ, ਜੇ ਵੱਡੀ ਲੀਡ ਨਾਲ ਐਤਕੀ ਜਿੱਤਿਆ ਤੇ ਵੱਡਾ ਕੱਲਾ ਮਜੀਠਾ ਹਲਕਾ। ਆ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਵਿੱਚ ਚੌਵਾਂ ਚੋਂ ਤਿੰਨ ਅਸੀਂ ਜਿੱਤ ਗਏ ਆ, ਇੱਕ ਇਹ ਜਿੱਤੇ ਆ। ਕੋਈ ਉੱਥੇ ਤੁਸੀਂ ਵੀ ਇੱਥੇ ਰਹੇ ਹੋ, ਕੋਈ ਬੰਦਾ ਕਹਿ ਦੇਵੇ ਉੱਥੇ ਧੱਕਾ ਹੋਇਆ, ਕੋਈ ਉੱਥੇ ਬੂਥ ਕੈਪਚਰਿੰਗ ਹੋਈ ਆ, ਇਹਨਾਂ ਚੀਜ਼ਾਂ ਦਾ ਮੈਨੂੰ ਸਬੂਤ ਦੇ ਦਿਓ। ਲੋਕਾਂ 'ਚ ਜਾ ਕੇ ਮੈਂ ਪ੍ਰਚਾਰ ਕੀਤਾ, ਲੋਕਾਂ 'ਚ ਜਾ ਕੇ ਉਹਨਾਂ ਦੇ ਗਨੀਵ ਕੌਰ ਹੋਣਾ ਨੇ ਪ੍ਰਚਾਰ ਕੀਤਾ, ਉਹਨਾਂ ਦੀ ਟੀਮ ਹੀ ਲੱਗੀ, ਮੇਰੀ ਟੀਮ ਹੀ ਲੱਗੀ, ਲੋਕਾਂ ਨੇ ਵੋਟਾਂ ਸਾਨੂੰ ਪਾ ਦਿੱਤੀਆਂ, ਅਸੀਂ ਜਿੱਤ ਗਏ।
ਲੱਗਦਾ ਨਹੀਂ ਕਿ ਜਿੱਦਾਂ ਸਿੱਧੂ ਸਾਹਿਬ ਤੇ ਮਜੀਠੀਆ ਆਪਸ ਵਿੱਚ ਲੜਦੇ ਸੀ, ਪਰ ਬਾਕੀ ਤੀਜੀ ਧਿਰ ਮਾਰ ਗਿਆ ਸੀਗਾ।
ਅੱਛਾ, ਉਹ ਕਹਿੰਦੇ ਰੰਗੇ।
ਲੱਗਦਾ ਕਿ ਮਜੀਠੇ ਹਲਕੇ ਦੇ ਵਿੱਚ ਤੁਸੀਂ ਆਪਸ ਵਿੱਚ ਲੜ ਰਹੇ ਹੋ, ਬਾਜੀ ਕੋਈ ਤੀਜੀ ਧਿਰ ਆ ਕੇ ਮਾਰ ਗਈ।
ਮਜੀਠੀਆ ਤੇ ਸਿੱਧੂ ਲੜਦੇ ਤੇ ਤੀਜੀ ਧਿਰ ਬਾਜੀ ਮਾਰ ਗਈ। ਨਹੀਂ, ਵੋਟਾਂ ਤੇ ਲੋਕਾਂ ਨੇ ਪਾਉਣੀਆਂ, ਚ ਬਾਜੀ ਬੂਜੀ ਵਾਲੀ ਤੇ ਗੱਲ ਹੀ ਕੋਈ ਨਹੀਂ। ਤੀਜੀ ਧਿਰ ਤੇ ਉੱਥੇ ਅੱਗੇ ਇਹਨਾਂ ਨਾਲ ਰਲੀ ਆ, ਕਾਂਗਰਸ ਤੇ ਇਹਨਾਂ ਨਾਲ ਰਲੀ ਐਤਕੀ ਬਾਈਕਾਟ ਕਰਕੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਵਿੱਚ ਕਾਂਗਰਸ ਬਾਈਕਾਟ ਕਰਕੇ ਇਹਨਾਂ ਦੀ ਸਪੋਰਟ ਕਰਕੇ, ਸਾਡੀ ਤੇ ਫੇਰ ਵੀ ਉਹ ਪਰਮਾਤਮਾ ਨੇ ਇੱਜ਼ਤ ਰੱਖੀ, ਅਸੀਂ ਜਿੱਤ ਕੇ ਆਏ ਉੱਥੋਂ।
ਅੱਛਾ, ਇੱਕੋ ਵਰਡ ਕਿਹਾ
ਤੁਸੀਂ ਪਤਾ ਹੀ ਆ ਕਾਂਗਰਸ ਨੇ ਬਾਈਕਾਟ ਕੀਤਾ ਐਤਕੀ ਮਜੀਠੇ ਹਲਕੇ 'ਚ ਕਾਂਗਰਸ ਦਾ ਬਾਈਕਾਟ ਸੀਗਾ ਬਿਲਕੁਲ ਠੋਕ ਕੇ ਜੀ, ਮੇਰੇ ਕੋਲ ਪ੍ਰੂਫ ਸਬੂਤ ਆ।
ਕਾਂਗਰਸ ਨਾਲ ਹੀ ਇਹਨਾਂ ਦੇ ਅਕਾਲੀ ਦਲ ਦੇ। ਕਰੋ ਪੇਸ਼ ਕਿਸ਼ਨ ਦਾ ਹੁਣ ਟਾਈਮ ਕਿਹੜਾ ਰਹਿ ਗਿਆ ਆ ਗਿਆ।
ਮੈਂ ਉਦੋਂ ਤੁਹਾਨੂੰ ਉੱਥੇ ਕਾਲਜ ਦੇ ਵਿੱਚ ਵੀਡੀਓ ਫੋਟੋਆਂ ਵਿਖਾ ਦੇ ਦਿੱਤੀਆਂ ਸੀ, ਆਟੋਆਂ ਦੇ ਉੱਤੇ ਪੋਸਟਰ ਕਾਂਗਰਸ ਦਾ ਟੰਗਿਆ ਹੁੰਦਾ ਸੀ, ਝੰਡੀ ਅਕਾਲੀ ਦਲ ਦੀ ਲੱਗੀ ਹੁੰਦੀ। ਇਹਤੋਂ ਵੱਧ ਹੋਰ ਕੀ ਪ੍ਰੂਫ ਸਬੂਤ ਹੈ ਜੀ?
ਬਿਕਰਮ ਮਜੀਠੀਆ ਨੇ।
ਹੋਰ ਕਈ ਪਿੰਡਾਂ ਦੇ ਵਿੱਚ ਜਿਹੜੇ ਕਾਂਗਰਸ ਦੇ ਮੇਨ ਮੇਨ ਬੰਦੇ ਸੀਗੇ, ਉਹ ਅਕਾਲੀ ਦਲ ਦਾ ਬੂਥ ਲਾ ਕੇ ਬੈਠੇ ਸੀ ਉੱਥੇ।
ਠੀਕ ਹੈ ਸਰ।
ਅੱਛਾ, ਬਿਕਰਮ ਮਜੀਠੀਆ ਨੇ ਬੜਾ ਧੰਨਵਾਦ ਕੀਤਾ ਸੁਖਪਾਲ ਖਹਿਰਾ, ਤਰੁਣ ਚੁੱਘ, ਸੁਨੀਲ ਜਾਖੜ, ਇਹਨਾਂ ਨੂੰ ਕਿਵੇਂ ਵੇਖਦੇ ਹੋ?
ਆਸ਼ੂ ਦਾ ਪਰ।
ਦੇਖੋ ਤੇ ਹੁਣ ਕੱਲ ਧੰਨਵਾਦ ਕੀਤਾ,
ਹਾਂ ਬੇਟੇ।
ਹਾਂਜੀ,
ਅੱਜ ਤੋਂ 4 ਸਾਲ 5 ਸਾਲ ਪਿਛਾਂਹ ਚੱਲ ਜਾਓ, ਇਹਨਾਂ ਦੀਆਂ ਆਈਡੀਆਂ ਖੋਲ ਕੇ ਵੇਖ ਲਓ, ਮੈਨੂੰ ਲੱਗਦਾ ਕਿ ਦਿਨ ਚੜ੍ਹਦੇ ਆ ਸਵੇਰੇ 7 ਵਜੇ ਤੋਂ ਪਹਿਲੀਆਂ ਗਾਲਾਂ ਇਹਨਾਂ ਨੂੰ ਕੱਢਦੇ ਹੁੰਦੇ ਕਿ ਇਹਨਾਂ ਵਰਗਾ ਮਾੜਾ ਬੰਦਾ ਹੀ ਕੋਈ ਨਹੀਂ।
ਬਾਦਲ ਸਾਹਿਬ ਦਾ ਕੀ? ਬਾਦਲ ਸਾਹਿਬ ਦਾ ਵਾਵਾ ਵੀ ਇਹ ਬਾਦਲ ਸਾਹਿਬ ਦਾ ਵਾਵਾ ਬਾਅਦ ਚ ਨਾ ਜਦੋਂ ਚੇਤਾ ਕਰਾਇਆ ਫਿਰ ਕੀਤਾ ਧੰਨਵਾਦ, ਉੱਤੇ ਕਹਿਣਾ ਚਾਹੁੰਦੇ ਜੀ?
ਉਹ ਤੇ ਚੇਤਾ ਕਰਾਤਾ, ਨਹੀਂ ਤੇ ਸ਼ਾਇਦ ਹੋਣਾ ਹੀ ਨਹੀਂ। ਉਧਰੋਂ ਤੇ ਤੁਹਾਨੂੰ ਮੈਂ ਅੱਗੇ ਆਖਣ ਦਿਆਂ ਕਿ ਉਧਰ ਕੰਮ।
ਤਲਬੀਰ ਭਾਜੀ, ਤਲਬੀਰ ਭਾਜੀ, ਸਰਕਾਰ ਤੁਹਾਡੀ ਹੈ, ਐਮਐਲਏ ਅਕਾਲੀ ਦਲ ਦਾ ਵਾ।
ਹਾਂਜੀ
ਜਦੋਂ ਮਜੀਠੇ ਨੂੰ ਜਾਓ, ਰਾਹ 'ਚ ਗੰਦਗੀ ਦੇ ਢੇਰ ਬੜੇ ਲੱਗੇ ਆ, ਸਫਾਈ ਹੈ ਨਹੀਂ ਰੋਡ ਦੇ ਉੱਤੇ, ਨਾਗਾ ਤੋਂ ਸ਼ੁਰੂ ਹੋ ਜਾਓ।
ਹਾਂਜੀ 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 ਕਰਾ ਰਹੇ।
ਕਾਰਨ ਕੀ?
ਅੱਛਾ, ਤੁਹਾਨੂੰ ਇਹ ਸੜਕ ਨਹੀਂ ਦਿਖੀ?
ਸੜਕ ਤੇ ਦਿਸੀ ਆ, ਪਰ ਮੈਂ ਉਹੀ ਕਹਿੰਦਾ ਸੜਕ ਤੁਸੀਂ ਨਵੀਂ ਬਣਾਤੀ ਆ, ਪਰ ਰੋਡ ਦੇ ਢੇਰ ਬੜੇ ਲੱਗੇ ਉੱਤੇ।
ਹਾਂ ਹਾਂ, ਤੇ ਫੇਰ ਉਹਦਾ ਤੇ ਧੰਨਵਾਦ ਕਰ ਦੋ ਨਾ, ਜਿਹੜੀ ਚੀਜ਼ ਕਰੋੜਾਂ ਰੁਪਈਏ ਲਾ ਕੇ ਬਣੀ ਆ, ਉਹਦਾ ਜਿਹੜਾ ਗੰਦਗੀ ਤੇ ਧੰਨਵਾਦ ਉਹ ਵੀ ਆਪਾਂ ਕਰ ਦੇਣਾ, ਉਹ ਵੀ ਚੁੱਕ ਦਾਂਗੇ ਢੇਰ ਫੁੱਟ ਸਾਰੇ ਆਪਾਂ।
ਇੱਕ ਵਰਡ ਯੂਜ਼ ਕੀਤਾ ਰੰਗੇ ਬਿੱਲੇ, ਰੰਗੇ ਬਿੱਲੇ ਆ ਗਏ ਕਹਿੰਦੇ ਸਿਆਸਤ ਦੇ ਵਿੱਚ, ਉਹਨੂੰ ਕਿਵੇਂ ਵੇਖਦੇ?
ਹਾਂਜੀ। ਅੱਛਾ, ਤੇ ਇਹ ਸਿਆਸਤ ਚ ਆ ਜਾਂਦੇ ਬੜੇ ਸਾਊ ਆ, ਜੇ ਕੋਈ ਆਮ ਘਰਾਂ ਦੇ ਬੰਦੇ ਆ ਗਏ ਤਾਂ ਰੰਗੇ ਬਿੱਲੇ ਹੋ ਗਏ ਹੈਂ।
ਮਤਲਬ ਇਹ ਕੀ ਚਾਹੁੰਦੇ ਆ ਫਿਰ? ਰੱਜੇ ਪੁੱਜੇ ਚਾਹੀਦੇ ਆ ਸਿਆਸਤ ਦੇ ਵਿੱਚ। ਮਤਲਬ ਚੰਗੇ ਕੰਮ ਕਰਨ ਵਾਲੇ ਜਿਹੜੇ ਆਮ ਘਰਾਂ ਦੇ ਬੰਦੇ ਆ, ਉਹ ਫਿਰ ਰੰਗੇ ਬਿੱਲੇ ਆ।
ਉਹ ਕਹਿੰਦੇ ਜੀ ਮੈਨੂੰ ਮੂਸੇਵਾਲਾ ਦੀ ਤਰ੍ਹਾਂ ਮੈਨੂੰ ਆਮ ਆਦਮੀ ਪਾਰਟੀ ਮਰਵਾਉਣਾ ਚਾਹੁੰਦੀ ਹੈ।
ਉਹ ਕਿਉਂ?
ਖਤਰਾ ਕਹਿੰਦੇ ਸਰ।
ਕਹਿੰਦੇ ਖਤਰਾ, ਕਹਿੰਦੇ ਮੈਨੂੰ ਮਰਵਾਉਣਾ ਚਾਹੁੰਦੀ ਆਮ ਆਦਮੀ ਪਾਰਟੀ।
ਨਹੀਂ, ਕਿਹੜੀ ਗੱਲੋਂ?
ਉਹ ਕਹਿੰਦੇ
ਉਹ ਦੱਸਣ ਨਾ, ਉਹਦਾ ਕਾਰਨ ਵੀ ਦੱਸਣ। ਇੰਨੀ ਗੱਲ ਕਹਿ ਦੇਣੀ ਕਿ ਮੈਨੂੰ ਮਰਾਉਣਾ ਚਾਹੁੰਦੇ, ਉਹਦਾ ਕਾਰਨ ਦੱਸਣ।
ਸਰਕਾਰ ਦੇ ਖਿਲਾਫ ਬੋਲਦਾ, ਹੋਰ ਕੋਈ ਬੋਲਦਾ ਨਹੀਂ ਸਰਕਾਰ ਦੇ ਖਿਲਾਫ।
ਕਿਉਂ ਨਹੀਂ? ਸਾਰੇ ਬੋਲਣ ਦੇ ਆ ਜੀ, ਕਿਹੜਾ ਨਹੀਂ ਬੋਲਦਾ? ਵੇਖੋ, ਉਹ ਤੇ ਇਹਨਾਂ ਦੇ ਜਿਹੜੀ ਵਿਰੋਧੀ ਧਿਰ ਹੁੰਦੀ, ਉਹਨੇ ਬੋਲਣਾ ਹੀ ਹੁੰਦਾ।
ਪਰ ਇਹ ਆਰੋਪ
ਇਹ ਤਾਂ ਸਾਰੇ ਬੋਲਦੇ ਆ, ਸੁਖਬੀਰ ਬਾਦਲ ਵੀ ਬੋਲਦਾ, ਸੁੱਖੀ ਰੰਧਾਵੇ ਹੋਣੀ ਬੋਲਦੇ ਆ, ਪ੍ਰਤਾਪ ਸਿੰਘ ਬਾਜਵਾ ਬੋਲਦਾ, ਰਾਜਾ ਵੜਿੰਗ ਬੋਲਦਾ।
ਮਰਵਾਉਣ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਦਾ ਮਤਲਬ ਉਹਨਾਂ ਦਾ ਕਦੀ ਬਿਆਨ ਸੁਣਿਆ ਜੇ ਕਿ ਸਾਨੂੰ ਸਰਕਾਰ ਮਰਾਉਣਾ ਚਾਹੁੰਦੀ ਹੈ?
ਗਿੱਲ ਸਾਹਿਬ, ਉਹਨਾਂ ਨੇ
ਐਵੇਂ ਆਪਣੇ ਆਪ ਨੂੰ ਕਹੀ ਜਾਣਾ ਮੈਨੂੰ ਖਤਰਾ, ਮੈਨੂੰ ਖਤਰਾ। ਗੱਲ ਪਤਾ ਕੀ ਆ? ਗੱਲ ਇਹ ਆ ਕਿ ਪਹਿਲਾਂ ਰਹੀ ਸਿਕਿਉਰਿਟੀ ਬੜੀ। ਹੁਣ ਜਿੰਨਾ ਕੋ ਉਹਨਾਂ ਦੇ ਹਿਸਾਬ ਨਾਲ ਉਹਨਾਂ ਨੂੰ ਜਿੰਨੀ ਕੁ ਸਿਕਿਉਰਿਟੀ ਬਣਦੀ ਆ, ਉਹਨਾਂ ਨੂੰ ਮਿਲੀ ਆ। ਅਜੇ ਵੀ ਮੈਂ ਸਮਝਦਾ ਵੱਧ ਮਿਲੀ ਆ।
ਗਿੱਲ ਸਾਹਿਬ, ਉਹ ਮਜੀਠੀਆ ਸਾਹਿਬ ਵੀ ਕਹਿੰਦੇ ਵੀ ਜੋ ਕਮਾਲ ਆ ਬਾਬਾ ਜੀ ਦੀ ਜਾਦੂ ਦੀ ਜੱਫੀ ਦਾ ਕਮਾਲ ਹੋਇਆ ਤੇ ਜਿਹਦੇ ਕਰਕੇ ਉਹਨਾਂ ਦਾ ਆਸ਼ੀਰਵਾਦ ਜਿਹੜਾ ਮੈਨੂੰ ਮਿਲਿਆ।
ਚਲੋ ਚੰਗੀ ਗੱਲ, ਵਧੀਆ ਹੋ ਗਿਆ, ਆਸ਼ੀਰਵਾਦ ਮਿਲ ਗਿਆ।
ਤਲਵੀਰ ਭਾਜੀ,
ਬਾਹਰ ਆ ਗਏ ਬਾਬਾ ਜੀ ਦੀ ਜੱਫੀ ਦੇ ਨਾਲ, ਹੋਰ ਕੀ ਚਾਹੀਦਾ?
ਤਲਬੀਰ ਭਾਜੀ, ਸ਼ਹਿਰ ਵਿੱਚ ਇੱਕ ਵੱਲੇ ਵਾਲਾ ਪੁਲ, ਇੱਕ ਲੁਹਾਰਕੇ ਵਾਲਾ ਪੁਲ, ਇਹ ਬੰਦ ਪਏ ਨੇ, ਸ਼ਹਿਰ ਵਾਸਤੇ ਬੜੀ ਮੁਸੀਬਤ ਹੈ।
ਹਾਂਜੀ, ਬਿਲਕੁਲ, ਸਾਨੂੰ ਵੀ ਉਹਦੇ 'ਚ ਬੜੀ ਮੁਸੀਬਤ ਆਉਂਦੀ ਹੈ। ਉਹ ਸੈਂਟਰ ਦਾ ਪ੍ਰੋਜੈਕਟ ਆ ਔਰ ਉਹ ਸੈਂਟਰ ਨੂੰ ਸੋਚਣਾ ਚਾਹੀਦਾ ਕਿ ਇਹਦੇ ਉੱਤੇ ਜਰਾ ਜਲਦੀ, ਮਤਲਬ ਮੈਂ ਤੇ ਵੇਖਿਆ ਸੈਂਟਰ ਦਾ ਜਿੱਥੇ ਵੀ ਕੋਈ ਪ੍ਰੋਜੈਕਟ ਹੋਊਗਾ ਨਾ, ਉਹ ਸਾਡੇ ਲਈ ਮੁਸੀਬਤ ਹੀ ਬਣਿਆ ਹੋਊਗਾ। ਕਿਤੇ ਵੇਖ ਲਿਓ, ਉਹ ਤਾਂ ਚਾਹੁੰਦੇ ਪੰਜਾਬ ਦੇ ਵਿੱਚ ਕੋਈ ਕੰਮ ਹੀ ਨਾ ਕਰੋ, ਸਗੋਂ ਇਹਨਾਂ ਨੂੰ ਜਿੰਨੇ ਇਹ ਫਸੇ ਆ ਤੇ ਇਹਨਾਂ ਨੂੰ ਫਸੇ ਰਹਿਣ ਦਿਓ। ਮੈਂ ਵੀ ਵੇਖੋ, ਮੇਰਾ ਵੀ ਉਧਰ ਘਰ ਆ, ਇੰਨਾ ਜਾਮ ਲੱਗਦਾ ਸਿਰਫ ਉਹਨਾਂ ਪੁਲਾਂ ਦਾ ਕਰਕੇ, ਬਹੁਤ ਜ਼ਿਆਦਾ ਜਾਮ, ਐਵੇਂ ਡੱਕੇ ਹੋਏ ਆ, ਨਾ ਕੋਈ ਗੱਲ ਨਾ ਬਾਤ।
ਤਲਬੀਰ ਜੀ, ਇੱਕ ਬੜੀ ਪੁਰਾਣੀ।